ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸਭ ਤੋਂ ਪਹਿਲਾਂ ਆਪਣਾ ਚਾਹ ਦਾ ਕੰਮ, ਚਾਹ ਕਰੀਏ। ਦੁੱਧ ਮਿਣ ਕੇ ਉਹ ਚਲੇ ਗਏ ਆਪਦਾ ਦੁੱਧ ਪਾਉਣ। ਆਪਾਂ ਬਣਾ ਲੈਂਦੇ ਹਾਂ ਹੁਣ ਚਾਹ। ਚਾਹ ਪੀ ਕੇ ਪਹਿਲਾਂ ਆਪਾਂ ਅੱਜ ਸਵੇਰੀਆਂ ਸਵੇਰੀਆਂ ਸੂਰਜ ਚੜ੍ਹਦੇ ਨਾਲ ਇਹ ਕੰਮ ਕਰਕੇ ਆਉਂਦੇ ਹਾਂ ਕੋਠੇ 'ਤੇ। ਕੋਠਾ ਸੁੰਬਰ ਕੇ ਆਉਂਦੇ ਹਾਂ ਅੱਜ ਸਾਰਾ ਚੰਗੀ ਤਰ੍ਹਾਂ। ਇੱਥੇ ਜਿਹੜਾ ਸੰਸ ਜਿਹਾ, ਇੱਥੋਂ ਇਨਵੇਟਰ ਰੱਖਤਾ ਅੰਦਰ, ਕਿਉਂਕਿ ਇੱਥੇ ਪਾਣੀ ਪੂਣੀ ਲੱਗ ਜਾਂਦਾ ਸੀਗਾ, ਹਵਾ ਲੱਗ ਜਾਂਦੀ ਸੀਗੀ, ਬੁਝ ਜਾਂਦਾ ਸੀ, ਬੰਦ ਹੋ ਜਾਂਦਾ ਸੀਗਾ। ਉਹ ਅੰਦਰ ਰੱਖ ਲਿਆ ਪੌੜੀਆਂ 'ਚ। ਪਹਿਲਾਂ ਹੀ ਸੁੰਬਰ ਦਈਏ ਆਪਾਂ ਕੋਠਾ ਸਵੇਰੇ ਸਵੇਰੇ ਸਾਜਰੇ ਸਾਜਰੇ, ਨਾਲੇ ਤਾਂ ਹਵਾ ਘੱਟ ਹੈ, ਨਾਲੇ ਧੁੱਪ ਤੋਂ ਪਹਿਲਾਂ ਪਹਿਲਾਂ, ਚਾਹ ਪੀਣ ਸਾਰ, ਰੋਟੀ ਤੋਂ ਪਹਿਲਾਂ ਸਾਜਰੇ ਸਾਜਰੇ ਤੜਕਾ ਲੱਗ ਜਾਵੇ ਵਧੀਆ। ਫਿਰ ਉਸ ਤੋਂ ਬਾਅਦ ਹੇਠਾਂ ਨੀਚੇ ਕੰਮ ਕਾਰ ਹੋਊਗਾ ਜਿਹੜਾ, ਉਹ ਕਰਾਂਗੇ। ਅਤੇ ਮੈਂ ਕਿਹਾ ਨਹੀਂ, ਸਾਜਰੇ ਇਹੀ ਕੰਮ ਕਰ ਦੇਣੀ ਹੈ, ਹਲੇ ਰੋਟੀ ਕਿਸੇ ਨੇ ਖਾਣੀ ਨਹੀਂ ਹੈਗੀ, ਉਸ ਤੋਂ ਬਾਅਦ ਰੋਟੀ ਟੁੱਕ ਹੋ ਜਾਣਾ ਸਾਜਰੇ ਸਾਜਰੇ। ਇੱਧਰ ਮੁਰਗੇ ਬੋਲ ਰਹੇ ਨੇ ਆਪਣੇ ਗੁਆਂਢੀਆਂ ਦੇ, ਚਿੜੀਆਂ ਦੀ ਚਹਿਕ ਚਹਿਕ ਹੋ ਰਹੀ ਹੈ। ਕਿੰਨਾ ਸੋਹਣਾ ਮੌਸਮ ਲੱਗਦਾ ਵੈਸੇ ਬਾਹਰ ਕੋਠੇ 'ਤੇ। ਜੇ ਕੋਠੇ 'ਤੇ ਘਰ ਹੋਵੇ, ਕਿੰਨਾ ਸੋਹਣਾ ਲੱਗੇ ਉੱਪਰ, ਕਿੰਨਾ ਸੋਹਣਾ ਵਧੀਆ, ਆਲੇ ਦੁਆਲੇ ਦਰਖਤ ਦਰਖਤ, ਖੇਤ ਬਾੜੀ, ਬਾਗ ਬਾੜੀ। ਉਂਝ ਤਾਂ ਖੇਤ 'ਚ ਹੀ ਰਹਿੰਦੇ ਹਾਂ, ਫਿਰ ਵੀ ਮੌਸਮ ਕਿੰਨਾ ਵਧੀਆ ਲੱਗਦਾ ਬਾਹਰ। ਇੱਧਰ ਮੁਰਗੇ ਬੋਲ ਰਹੇ ਨੇ। ਅਤੇ ਲਓ ਜੀ, ਹੁਣ ਸੁੰਬਰ ਦਈਏ ਆਪਾਂ ਫਟਾਫਟ। ਸੁੰਬਰ ਕੇ ਅਤੇ ਗਰਦ ਬਹੁਤ ਉੱਠਦੀ ਹੈ, ਸੁੰਬਰੇ ਨੂੰ ਵੀ ਕਾਫੀ ਚਿਰ ਹੋ ਗਿਆ। ਇਹ ਕਾਲਸ ਜਿਹੀ ਉੱਠ ਖੜ੍ਹਦੀ ਆ ਮੀਂਹਾਂ ਨਾਲ, ਅਤੇ ਫਿਰ ਗਰਮੀ ਗਰਮੀ ਮੌਜ ਕਰਾਂਗੇ। ਕੁਛ ਰੇਤਾ ਵੀ ਉੱਠਦਾ ਹੈ, ਜੀਂਦ ਵੀ ਉੱਠਦੀ ਹੈ, ਚਾਹੇ ਘੋਲੂਆ ਪਾਇਆ ਵਾ ਇੱਟਾਂ 'ਤੇ, ਫਿਰ ਵੀ ਇਹ ਉਖੜਦਾ ਮੀਂਹਾਂ ਨਾਲ, ਕਾਲਸ ਉਖੜਦੀ ਆ। ਉਹਦੇ ਕਰਕੇ ਫਿਰ ਦੀਵਾਲੀ ਦਵੂਲੀ ਨੂੰ ਕਰਦੇ ਹਾਂ ਸਾਫ਼। ਐ ਨਹੀਂ ਪਤਾ ਹੁਣ ਤੂੜੀਆਂ ਕਰਨਗੇ, ਕਣਕਾਂ ਕਰਨਗੇ ਅਤੇ ਵੱਢਣਗੇ ਤੂੜੀਆਂ, ਫਿਰ ਉਸ ਤੋਂ ਬਾਅਦ ਤਾਂ ਫੇਰ ਹੋ ਜਾਣਾ ਇਹ ਧੂੜ ਧੜੱਕਾ, ਗਰਦ ਗੁਰਦ ਬਹੁਤ ਜ਼ਿਆਦਾ ਹੋ ਜਾਣੀ ਆ, ਗੰਦਾ। ਪਰ ਚਲੋ ਇਹ ਰੇਤਾ ਸਾਫ਼ ਕਰ ਦੇਣੇ ਹੁਣ, ਜਿਵੇਂ ਮੀਂਹ ਮੂੰਹ ਪੈਣਗੇ ਫਿਰ ਇਹ ਉਹ ਨਹੀਂ ਹੋਊਗੀ ਟੈਨਸ਼ਨ, ਸਾਫ਼ ਹੋ ਜਾਣਾ ਫਿਰ ਉੱਪਰੋਂ ਕੋਠਾ ਸਾਫ਼ ਵਧੀਆ। ਅਤੇ ਇਨਵੇਟਰ ਚੱਕਤਾ, ਉੱਥੇ ਬਹੁਤ ਕੂੜਾ ਕਰਾਟ, ਰੇਤਾ ਰੂਤਾ ਇਕੱਠਾ ਹੋਇਆ ਪਿਆ ਸੀਗਾ ਉੱਥੇ, ਹਵਾ ਨਾਲ ਪੱਤੇ ਪੁੱਤੇ, ਨਾਲੇ ਨਾਲੇ ਉੱਥੇ ਜਾਨਵਰ ਕਬੂਤਰ ਕਬਾਤਰ ਦੀਆਂ ਹੱਡੀਆਂ ਹੁੱਡੀਆਂ ਜਿਹੀਆਂ ਪਈਆਂ ਸੀਗੀਆਂ, ਉੱਥੇ ਗੰਦ ਪਿਆ ਸੀਗਾ। ਇਨਵੇਟਰ ਹੁਣ ਅੰਦਰ ਹੀ ਰੱਖਤਾ ਇਹਨਾਂ ਨੇ ਇੱਕ ਦਿਨ ਵਧੀਆ, ਅਤੇ ਉੱਥੋਂ ਸੁੰਬਰ ਦਾਂਗੇ, ਸਾਫ਼ ਕਰ ਦਾਂਗੇ। ਇੱਕ ਦਿਨ ਜੇ ਟਾਈਮ ਲੱਗਿਆ ਧੋ ਹੀ ਦੇਵਾਂਗੇ ਉੱਥੋਂ, ਉਹ ਪੱਥਰ ਜਿਹਾ ਉਹਦੇ ਨੀਚੋਂ ਧੋ ਦਾਂਗੇ, ਦਿਖਾਉਂਦੀ ਹਾਂ ਤੁਹਾਨੂੰ ਉੱਥੇ ਸਾਫ਼ ਕਰਕੇ। ਉਹਦੇ ਵਿੱਚ ਆਹ ਰੱਖ ਦਾਂਗੇ ਹਲਦੀ ਉਬਾਲ ਕੇ, ਉੱਥੇ ਸੁੱਕੀ ਜਾਊਗੀ, ਨਾਲੇ ਤਾਂ ਧੁੱਪ ਨਹੀਂ ਪਊਗੀ, ਗਰਮੀ ਗਰਮੀ ਉੱਥੇ ਸੁੱਕੀ ਜਾਊਗੀ। ਉੱਥੇ ਧੋਊਂਗੀ ਇੱਕ ਦਿਨ ਜੇ ਮੇਰਾ ਟਾਈਮ ਲੱਗਿਆ, ਪਾਈਪ ਲਾ ਕੇ ਨੀਚੋਂ ਆਲੇ ਦੁਆਲੇ ਤਾਂ ਆਪੇ ਧੋਈ ਜਾਂਦਾ। ਨੀਚੇ ਉੱਥੇ ਮੰਜੇ ਵਾਂਗ ਬਣਾਇਆ ਵਾ, ਉੱਪਰ ਲੈਂਟਰ ਪਾਇਆ ਵਾ। ਪਹਿਲਾਂ ਜੇ ਉੱਪਰ ਰੱਖਦੇ, ਉੱਪਰ ਤਾਂ ਉੜੀ ਜਾਂਦੀ ਆ ਹਵਾ, ਹਨੇਰੀਆਂ ਚੱਲਣਗੀਆਂ ਬਹੁਤ ਜ਼ਿਆਦਾ, ਉੜੀ ਜਾਊਗੀ। ਅਤੇ ਫਿਰ ਮੈਂ ਹੁਣ ਇਹੀ ਕੰਮ ਕਰੂੰਗੀ। ਸੁੰਬਰ ਤਾਂ ਦਿੱਤਾ, ਜਦ ਕੱਲ੍ਹ ਨੂੰ ਜਾਂ ਅਗਲੇ ਦਿਨ ਜਦ ਟਾਈਮ ਲੱਗਿਆ ਮੇਰਾ, ਫਿਰ ਉੱਥੋਂ ਧੋਊਂਗੀ ਪਾਈਪ ਨਾਲ ਉੱਪਰੋਂ।
ਉੱਪਰੋਂ ਧੋ ਕੇ ਸਾਫ਼ ਕਰੂੰਗੀ। ਤੇ ਲਓ ਜੀ, ਹੁਣ ਇੱਧਰੋਂ ਤਾਂ ਅੱਧਾ ਸੁੰਬਰਿਆ ਗਿਆ, ਕੰਮ ਨਿਬੜ ਗਿਆ। ਖੁੱਲ੍ਹਾ ਵਿਹੜੇ ਦਾ ਕੋਈ ਔਖਾ ਨਹੀਂ ਸੁੰਬਰਨਾ, ਫਟਾਫਟ ਸੁੰਬਰਿਆ ਜਾਂਦਾ, ਵਧੀਆ ਲੱਗਦਾ ਨਾਲੇ ਵੀ ਇੱਕ ਸਾਰ ਹੋਵੇ ਵਧੀਆ। ਹੇਠਾਂ ਤਾਂ ਉੱਚਾ ਨੀਵਾਂ, ਕਿੱਥੇ ਧਰੇ ਫੋਨ, ਐਂ ਹੋ ਜਾਂਦਾ, ਇੱਥੇ ਵਧੀਆ। ਇੱਧਰੋਂ ਆ ਗਿਆ ਸੂਰਜ, ਸੂਰਜ ਸਿੱਧਾ ਚੜ੍ਹ ਰਿਹਾ। ਸਵੇਰ ਸਵੇਰ ਦਾ ਟਾਈਮ ਆ, ਹਾਲੇ 7 ਵਜੇ ਨਹੀਂ ਹੈਗੇ। ਸੂਰਜ ਨਿਕਲ ਰਿਹਾ ਤੇ ਇੱਧਰੋਂ ਸੂਰਜ ਪੈ ਰਿਹਾ ਇੱਧਰੋਂ। ਆਹ ਦੇਖੋ ਕਿੰਨਾ ਗੰਦ ਨਿਕਲਿਆ ਹੈ ਉਹਦੇ ਥੱਲੋਂ ਨੀਚੋਂ, ਜਿਹੜਾ ਕੰਸ ਦਾ ਸੀਗਾ। ਉੱਧਰ ਤਾਂ ਜੀਂਦ ਹੈਗੀ, ਜਿਹੜਾ ਕਾਲਸ ਆ ਉਹ ਆ। ਆਹ ਜਿਹੜੀ ਢੇਰੀ ਲੱਗੀ ਪਈ ਆ, ਆਹ ਦੇਖੋ ਹੇਠੋਂ ਨਿਕਲਿਆ ਇਹਦੇ ਕੰਸ ਥੱਲੋਂ। ਇੱਕ ਤਾਂ ਇਨਵੇਟਰ ਸੀਗਾ, ਉੱਥੇ ਡਰਦੇ ਹੱਥ ਨਹੀਂ ਲਾਉਂਦੇ ਸੀਗੇ ਵੀ ਕਰੰਟ ਨਾ ਲੱਗੇ। ਇੰਨੇ ਡਰਦੇ ਸੀਗੇ ਵੀ ਇੱਥੇ ਨਾ ਇਹ ਘਰੀਣਾ ਘਰੂਣਾ ਇਹਨਾਂ ਨੇ ਭਰਿੰਡਾਂ ਭਰੁੰਡਾਂ ਨੇ ਬਹੁਤ ਜ਼ਿਆਦਾ ਇਕੱਠਾ ਕਰ ਰੱਖਿਆ ਸੀਗਾ ਰੇਤਾ, ਕਬਾੜ ਕਬੂੜ ਹੋਇਆ ਪਿਆ। ਇੱਧਰੋਂ ਦਰਵਾਜ਼ੇ ਅੱਗਰੋਂ ਵੀ ਸਾਫ਼ ਕਰ ਦੇਣੀ ਸੀ, ਫਿਰ ਆਪਣੇ ਕੰਨੀ ਨੂੰ ਇਹ ਆਊ, ਦਰਵਾਜ਼ਿਆਂ ਤੋਂ ਇੱਥੇ ਤੱਕ ਕਰ ਦੇਣੀ, ਇੱਧਰੋਂ ਤੱਕ। ਇੱਥੇ ਦਰਵਾਜ਼ਿਆਂ ਅੱਗੇ ਬਹੁਤ ਮਿੱਟੀ ਇਕੱਠੀ ਹੋ ਜਾਂਦੀ ਆ, ਹਵਾ ਚੱਲਦੀ ਆ, ਰੇਤਾ ਹੀ ਇਹ ਉੱਪਰੋਂ ਹੀ ਉੱਠੀ ਜਾਂਦਾ ਜੀਂਦ ਜੀ। ਚਲੋ ਜੀ, ਗਰਮੀ ਗਰਮੀ ਹੁਣ ਮੌਜ ਕਰਾਂਗੇ ਸਾਫ਼, ਜਿਵੇਂ ਹੁਣ ਮਰਜ਼ੀ। ਸ਼ਾਮ ਸੂਮ ਨੂੰ ਜੇ ਬੱਚਾ ਆਊਗਾ, ਨੰਨੀ ਪਰੀ ਆਊਗੀ, ਫਿਰ ਖੇਡੀ ਜਾਊਗੀ, ਫਿਰ ਰੇਤੇ ਦੀ ਟੈਨਸ਼ਨ ਨਹੀਂ ਰਹੂਗੀ। ਜਾਨੂੰ ਜੂਨ ਦੀਆਂ ਛੁੱਟੀਆਂ 'ਚ ਆਊਗੀ, ਇੱਕ ਵਾਰ ਤਾਂ ਦੁਬਾਰਾ ਫੇਰ ਸਾਫ਼ ਕਰ ਦਾਂਗੇ, ਫਿਰ ਰੇਤਾ ਘੱਟ ਉੱਠੂਗਾ। ਹੁਣ ਵੈਸੇ ਹੁਣ ਜ਼ਿਆਦਾ ਸੀਗਾ, ਬਹੁਤ ਜ਼ਿਆਦਾ, ਅਤੇ ਲੈ ਤਾਂ ਆਉਂਦੇ ਸੀਗੇ ਕੋਠੇ 'ਤੇ ਖੇਡਣ ਨੂੰ, ਫਿਰ ਰੇਤਾ ਸੀਗਾ, ਬਾਹਰ ਹੀ ਖੇਡ ਲੈਂਦੀ ਸੀਗੀ ਹੁਣ ਤਾਂ। ਅਤੇ ਲਓ ਜੀ, ਹੁਣ ਸੁੰਬਰਦੀ ਚੰਗੀ ਤਰ੍ਹਾਂ ਸਾਫ਼ ਕਰਦੀ ਹੈ, ਸਵੇਰੇ ਸਵੇਰੇ ਕੰਮ ਨਿਬੜੂ ਆਪਣਾ। ਸੂਰਜ ਵੀ ਆ ਰਿਹਾ ਉੱਧਰ, ਜਿਉਂ ਜਿਉਂ ਆਪਾਂ ਸੁੰਬਰਦੇ ਹਾਂ, ਕੰਮ ਨਿਬੇੜਦੇ ਹਾਂ, ਉਵੇਂ ਉਵੇਂ ਸੂਰਜ ਆ ਰਿਹਾ। 7:15, 7:30 ਨੂੰ ਆਪਾਂ ਕੰਮ ਨਿਬੇੜ ਕੇ ਨੀਚੇ ਚਲੇ ਜਾਵਾਂਗੇ, ਫਿਰ ਚਾਹ ਪਾਣੀ ਪੀਵਾਂਗੇ ਅਤੇ ਨਾਲੇ ਉਹ ਆ ਜਾਣਗੇ ਦੁੱਧ ਪਾ ਕੇ, ਅਤੇ ਨਾਲੇ ਬੇਟਾ ਉੱਠ ਖੜੂਗਾ। ਉਹ ਤਾਂ ਵੈਸੇ ਚਾਹ ਪੀਂਦਾ ਹੀ ਨਹੀਂ ਹੈਗਾ, ਆਪਾਂ ਹੀ ਪੀਂਦੇ ਹਾਂ। ਦੇਖੋ ਰੇਤਾ ਕਿੰਨਾ ਇਕੱਠਾ ਹੋ ਗਿਆ। ਭਾਂਡਾ ਹੈ ਨਹੀਂ ਤੀ ਮੇਰੇ ਕੋਲ ਇੱਥੇ, ਤਸਲਾ ਨਹੀਂ, ਉਹਦੇ ਨਾਲ ਚੱਕ ਲੈਂਦੀ। ਚਲੋ ਹੁਣ ਸੁੰਬਰਦਾ ਨਹੀਂ ਇੱਥੋਂ ਇਹਦੇ ਨਾਲ। ਹੁਣ ਹਵਾ ਨਹੀਂ ਹੈਗੀ, ਸਵੇਰੇ ਸਵੇਰੇ ਮੌਜ ਆ ਵਧੀਆ, ਨਹੀਂ ਰੇਤਾ ਹੀ ਘੁੰਮੀ ਜਾਂਦਾ। ਪੱਤੇ ਬਹੁਤ ਜ਼ਿਆਦਾ ਹੋਏ ਪਏ ਨੇ ਅਮਰੂਦ ਦੇ। ਚਲੋ ਇਹ ਵੀ ਵਧੀਆ, ਅਮਰੂਦ ਵੱਢ ਤਾਂ ਹੁਣ ਪੱਤੇ ਘੱਟ ਹੋਣਗੇ ਅਤੇ ਨਾਲੇ ਰੇਤਾ ਕਿੰਨਾ ਵਧੀਆ ਲੱਗਦਾ ਸੁੰਬਰਨਾ, ਵਧੀਆ। ਨੀਚੇ ਵਾਲੇ ਫਰਸ਼ ਨਾਲੋਂ ਵਧੀਆ ਲੱਗਦਾ ਰੜਕੇ ਨਾਲ ਸੁੰਬਰਨਾ। ਅੱਗੇ ਰੜਕਿਆਂ ਨਾਲ ਹੀ ਸੁੰਬਰਦੇ ਹੁੰਦੇ ਸੀਗੇ ਵਿਹੜੇ ਬਹਿ ਕੇ, ਗੋਡੇ ਗੋਡੇ, ਨਾਲੇ ਬਹਿ ਕੇ ਜ਼ਿਆਦਾ ਸੁੰਬਰੇ ਜਾਂਦੇ ਸੀਗੇ। ਹੁਣ ਤਾਂ ਢਿੱਡੇ ਨਹੀਂ ਆਉਂਦੇ ਗੋਡਿਆਂ 'ਚ, ਮੌਜਾਂ ਸੀਗੀਆਂ, ਨਾਲੇ ਤਾਂ ਢਿੱਡ ਨਹੀਂ ਵੱਡੇ ਹੁੰਦੇ ਸੀਗੇ ਉਦੋਂ। ਹੁਣ ਤਾਂ ਸੁੰਬਰਦੇ ਹੀ ਨਹੀਂ ਜਾਂਦੇ ਖੜ੍ਹੇ ਖੜ੍ਹੇ, ਝਾੜੂ ਵੀ ਖੜ੍ਹੇ ਖੜ੍ਹੇ, ਰੜਕੇ ਵੀ ਖੜ੍ਹੇ ਖੜ੍ਹੇ ਚੱਲਦੇ ਨੇ। ਅਤੇ ਸੁੰਬਰਨਾ ਤਾਂ ਵਧੀਆ ਲੱਗਦਾ ਨੀਚੇ ਵਧੀਆ। ਵੈਸੇ ਨੀਚੇ ਆਏ ਆ ਪੌੜੀਆਂ ਚੜ੍ਹਨਾ ਉਤਰਨਾ ਜਾਂ ਨਾਲੇ ਵੀਡੀਓ ਨਹੀਂ ਬਣਾਉਂਦੀ। ਇੱਥੇ ਸਾਰੇ ਕਿੱਡਾ ਵੱਡਾ ਵਿਹੜਾ ਸੁੰਬਰਿਆ ਜਾਂਦਾ, ਕੋਈ ਔਖਾ ਨਹੀਂ ਲੱਗਦਾ, ਪਰ ਨੀਚੇ ਐਂ ਹੋ ਜਾਂਦਾ ਅੱਡ ਅੱਡ ਜਿਹੇ ਦਾ, ਤੇ ਅੰਦਰ ਵੀ ਫਿਰ ਕੈਮਰਾ ਧਰਨਾ ਕਦੇ ਕਿਤੇ ਕਦੇ ਕਿਤੇ, ਐਂ ਔਖਾ ਹੋ ਜਾਂਦਾ। ਤੇ ਵਿਹੜਾ ਫਿਰ ਉੱਧਰ ਪੱਕਾ, ਉੱਧਰ ਇੱਟਾਂ ਨੇ, ਫਿਰ ਉੱਥੇ ਐਂ ਹੋ ਜਾਂਦਾ ਕਿੱਥੇ ਧਰੇ। ਫਿਰ ਕਹਿ ਦਿੰਦੇ ਨੇ ਵੀਡੀਓ ਬਣਾਉਂਦੀ ਆ, ਹੋਰ ਕੋਈ ਕੰਮ ਨਹੀਂ ਇਹਦੇ ਕੋਲ, ਵੀਡੀਓ ਹੀ ਪਾਉਣ ਦੀ ਆਉਂਦੀ ਆ, ਵੀਡੀਓ ਬਣਾਉਣ ਜਾਂਦੀ ਆ। ਫਿਰ ਠੀਕ ਆ, ਆਪਦੇ ਘਰੇ ਹੀ ਅੰਦਰ ਹੀ ਠੀਕ ਆ। ਕਿਸੇ ਦੀ ਵੀਡੀਓ ਕੀ ਬਣਾਉਣੀ ਆਪਾਂ ਨੇ, ਆਪਾਂ ਆਪਣੀ ਓ ਬਣਾਉਣੀ ਆ ਆਪਦੀਆਂ। ਤੇ ਲਓ ਜੀ, ਅੱਜ ਸੁੰਬਰਤਾ, ਸਾਰਾ ਸਾਫ਼ ਕਰਤਾ ਵਧੀਆ। ਇਹ ਖੰਭ ਉੱਡਦੇ ਸੀਗੇ ਘੁੱਗੀਆਂ ਦੇ, ਮੈਨੂੰ ਲੱਗਦਾ ਘੁੱਗੀਆਂ ਕਬੂਤਰ ਮਰਿਆ ਵਾ ਹੋਣਾ। ਇੱਥੇ ਹੱਡੀਆਂ ਪਈਆਂ ਸੀਗੀਆਂ ਛੋਟੀਆਂ ਛੋਟੀਆਂ ਬਰੀਕ ਬਰੀਕ ਇੱਥੋਂ, ਤੇ ਇਹ ਉੱਡਦੇ ਤੇ ਹੁਣ ਹਵਾ ਵੀ ਚੱਲ ਪਈ ਥੋੜ੍ਹੀ ਥੋੜ੍ਹੀ, ਵੈਸੇ ਤਾਂ ਇੰਨੀ ਹੈ ਨਹੀਂ, ਥੋੜ੍ਹੀ ਸੀਗੀ ਹਵਾ, ਤੇ ਹਵਾ ਨਾਲ ਉੱਡ ਗਏ। ਉੱਧਰੋਂ ਵੀ ਸੁੰਬਰਦਾ ਨਹੀਂ ਰੇਤਾ ਜੀਂਦ ਜੀ, ਕਾਲਸ ਜੀ, ਕਾਲੀ ਕਾਲੀ ਜੀ, ਸਾਰਾ ਸੁੰਬਰਦਾ ਸਾਫ਼ ਕਰਦਾ ਅੱਜ ਦਾ ਵਿਹੜਾ, ਚਮਕਾ ਤਾ ਅੱਜ ਤਾਂ ਰੇਤਾ ਕਾਲਾ ਕਾਲਾ ਸਾਰਾ, ਜਿਵੇਂ ਜੀਂਦ ਹੁੰਦੀ ਆ ਉਹ ਚੱਕਤੀ। ਜਦੋਂ ਨੰਨੀ ਭਰੀ ਆਊ ਫੇਰ ਸਾਲ ਤੱਕ ਆਊਗੀ ਜੂਨ ਦੀਆਂ ਛੁੱਟੀਆਂ 'ਚ, ਉਦੋਂ ਸਾਫ਼ ਕਰ ਦਾਂਗੇ ਫੇਰ। ਜਦੋਂ ਤਾਂ ਮੀਂਹ ਵੀ ਵਾਧੂ ਪੈ ਜਾਣੇ ਨੇ ਜੀ, ਪਰ ਸੁੰਬਰ ਵੀ ਦੇਵਾਂਗੇ ਰੇਤਾ ਜਦ ਤੱਕ ਮੀਂਹ ਵੀ ਐ ਨਹੀਂ ਪਤਾ ਕਿੰਨੇ ਕੁ ਪੈ ਜਾਣ। ਵਧੀਆ ਹੁਣ ਫਿਰ ਜੀਰੀਆਂ ਜੂਰੀਆਂ ਲਾਉਣਗੇ, ਹੁਣ ਤਾਂ ਪਰ ਤੂੜੀਆਂ ਤਾੜੀਆਂ ਆਉਣਗੀਆਂ ਗਰਦ ਗੁਰਦ, ਤੇ ਫਿਰ ਮੀਂਹ ਵੀ ਪੈ ਜਾਂਦੇ ਨੇ ਉਦੋਂ ਤੱਕ, ਜੀਰੀ ਲਾਉਣ ਤੱਕ, ਜੂਨ ਦੀਆਂ ਛੁੱਟੀਆਂ ਤੱਕ ਤਾਂ ਜੂਨ ਹੁੰਦਾ ਜਦੋਂ ਜੀਰੀ ਲਾਉਂਦੇ ਨੇ। ਹੁਣ ਹੈਗਾ ਅਪ੍ਰੈਲ, ਅਪ੍ਰੈਲ ਅੱਜ ਹੋ ਗਿਆ ਤੇ ਅਪ੍ਰੈਲ 16-17 ਅਪ੍ਰੈਲ ਤੇ ਫਿਰ ਮਈ ਤੇ ਫਿਰ ਹੋ ਗਿਆ ਜੂਨ, 2 ਮਹੀਨੇ ਨੇ। 2 ਮਹੀਨਿਆਂ ਤੱਕ ਤਾਂ ਦੁਬਾਰੇ ਫਿਰ ਸੁੰਬਰ ਦਾਂਗੇ। ਚਲੋ ਨਾਲੇ ਰੇਤਾ ਰੂਤਾ ਹੋ ਜੂ। ਜਦੋਂ ਕਦੇ ਮੀਂਹ ਮੂੰਹ ਪਿਆ ਹੋਵੇ, ਊਂ ਤਾਂ ਹੁਣ ਵੀ ਬੱਦਲ ਬੁੱਦਲ ਜਿਹੇ ਹੋ ਜਾਂਦੇ ਨੇ, ਕਦੇ ਆ ਜਾਂਦਾ ਕਦੇ ਨਾ, ਥੋੜ੍ਹਾ ਹੀ ਆਉਂਦਾ ਵੈਸੇ ਠੀਕ ਆ, ਵਧੀਆ। ਕਿਸੇ ਪਾਸੇ ਤਾਂ ਗੋਲੇ ਪੈ ਗਏ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜਿਵੇਂ ਕਣਕਾਂ ਵੱਢਣ ਵਾਲੀਆਂ ਨੇ ਹੁਣ, ਬਹੁਤ ਮੁਸ਼ਕਿਲ ਆ। ਘਰ ਆ ਜਾਣ ਕਣਕਾਂ ਹਰ ਇੱਕ ਦੇ ਵਧੀਆ। ਹੁਣ ਗੋਲੇ ਨੁਕਸਾਨ ਹੀ ਕਰਦੇ ਨੇ, ਮੀਂਹ ਵੀ ਨੁਕਸਾਨ ਕਰਦਾ, ਵਿੱਚ ਤਾਂ ਵੱਢਣ ਲੱਗ ਗਏ, ਤੂੜੀਆਂ ਵੀ ਕਰਨ ਲੱਗ ਗਏ, ਵਧੀਆ ਜਿਹੜੇ ਵੱਢ ਲੈਣਗੇ, ਜਿਹੜੇ ਰਹਿ ਜਾਣਗੇ ਵਿਚਾਰੇ ਔਖਾ ਹੀ ਆ ਫਿਰ, ਜਿਵੇਂ ਨੁਕਸਾਨ ਹੁੰਦਾ ਹੁਣ ਮੀਂਹਾਂ ਦਾ, ਗੋਲਿਆਂ ਦਾ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਮੀਂਹ ਵੀ ਬਹੁਤ ਪੈ ਗਏ ਨੇ। ਚਲੋ ਵਧੀਆ ਹੈ, ਵੱਢ ਲਈਏ, ਆਪਾਂ ਵੀ ਵੱਢ ਲਾਂਗੇ ਵਧੀਆ। ਤੇ ਆਪਣੇ ਘਰੇ ਆ ਜਾਵੇ ਕਣਕ, ਫਿਰ ਨਾਲ ਦੀ ਨਾਲ ਤੂੜੀ। ਹੁਣ ਤਾਂ ਧੁੱਪਾਂ ਪੈ ਰਹੀਆਂ ਨੇ, ਬਹੁਤ ਪੈਣ ਲੱਗ ਗਈਆਂ ਵਧੀਆ। ਤੇ ਅੰਦਰ ਤਾਂ ਮੌਸਮ ਠੰਡਾ ਰਹਿੰਦਾ, ਬਾਹਰ ਤਾਂ ਧੁੱਪਾਂ ਪੈਂਦੀਆਂ ਨੇ। ਜਿੰਨੀ ਧੁੱਪ ਪਊਗੀ ਛੇਤੀ ਆਊਗੀ, ਨੁਕਸਾਨ ਤੋਂ ਬਚ ਜੂਗੀ। ਨਹੀਂ ਮੀਂਹ ਆ ਗਿਆ ਸੀਗਾ, ਨੁਕਸਾਨ ਹੀ ਸੀਗਾ, ਔਖਾ ਸੀਗਾ। ਚਲੋ ਜੀ, ਹੁਣ ਸੁੰਬਰਤਾ ਸਮਾਰਤਾ ਸਾਰਾ, ਹੁਣ ਇੱਥੋਂ ਰੇਤਾ ਚੱਕ ਦਈਏ ਇਕੱਠਾ ਕਰਕੇ, ਫਿਰ ਰੋਟੀ ਲਾਹਾਂਗੇ। ਮੈਂ ਹੁਣ ਤੂੰ ਨਵ੍ਹਾ ਕੇ ਅੰਦਰ ਆ ਜਾਂਦਾ, ਨਾਲੇ ਉਹ ਆ ਜਾਂਦਾ, ਨਾਲੇ ਮੈਸਾਂ ਨਵ੍ਹਾਈਆਂ।
ਉਹ ਮੇਰਾ ਕੰਮ ਲੋਟ ਹੀ ਨਹੀਂ ਆਉਣਾ। ਨਵ੍ਹਾਉਣੀਆਂ ਵੀ ਜ਼ਰੂਰੀ ਨੇ ਅੱਜ। ਮੱਕਾ ਉਹਦੇ ਨਾਲ ਤਾਂ ਕਾਹਨੂੰ ਹਟਦੀ ਹੈ ਇਹ ਤਾਂ। ਇਹ ਤਾਂ ਚੱਲ ਐਂ ਕੋਈ ਕੀੜੀ ਕੂੜੀ ਹੁੰਦੀ ਹੈ।
ਕਿਹਾ ਤਾਂ ਹੈਗਾ ਮੈਂ। ਹੁਣ ਨਾਲੇ ਤੂੰ ਆ ਕੇ ਕੰਮ ਨਿਬੇੜ ਲੈਂਦਾ, ਨਾਲੇ ਉਹ ਆ ਜਾਂਦਾ।
ਮਰਜ਼ੀ ਹੈ।
ਆਖੇ ਨਹੀਂ ਲੱਗਦੇ ਜਵਾਕ, ਮੈਂ ਕਰੂੰਗੀ ਅੱਜ ਫਿਰ। ਜੇ ਗਿਰ ਗੁਰ ਗਈ ਉੱਥੇ ਫਿਰ ਚੱਕ ਲਿਓ ਆ ਕੇ, ਲੈ ਤੜ ਦੂਗੀ ਉਹਦੇ ਵਾਂਗ, ਗੱਗੂ ਦੀ ਮਾਂ ਵਾਂਗ। ਜੇ ਲੈ ਤੜ ਲੁਤੜ ਤਾਂ ਨਿਗਾਹ ਰੱਖਣੀ। ਕੈ ਕੁ ਵਜੇ ਆਉਂਗੇ, ਉਹਦੇ ਹਿਸਾਬ ਨਾਲ ਲੱਗ ਜੂਗੀ ਫਿਰ ਮੈਂ। ਜਾ ਮੈਸਾਂ 'ਚ ਫਿਰ ਜ਼ਿਆਦਾ ਵੀ ਨਾ ਲਿੱਤੜ ਦੇਵੇ ਨਾ ਮੈਸਾਂ।
ਕਿੱਥੇ? ਉਹ ਆਇਆ ਪਾਣੀ ਤੋਂ ਉਹਨੂੰ ਤਾਂ ਆਪਾਂ ਦੋਏ ਨਵਾ ਦੇ ਰੋਟੀ ਪਹਿਲਾਂ ਕਰ। ਚੱਲ ਹੁਣ ਤੂੰ ਕੱਢ ਖੜ ਜਾ ਫਿਰ।
ਪਾਣੀ ਡੁੱਲੂਗੀ। ਲਾਈਟ ਤਾਂ 11 ਵੱਜਦੀ ਹੈ, ਭੱਜਦੀ ਹੈ।
ਲਾਈਟ ਵੀ ਨਾ ਭੱਜੇ ਮਾਂ ਦਿਨ ਚ।
ਕੱਲ੍ਹ 11 ਵਜੇ ਭੱਜੀ।
11, ਫਿਰ ਸਾਨੂੰ 11 12 ਤੋਂ ਉੱਤੇ ਨਹੀਂ ਪਤਾ ਲੱਗ ਜਾਂਦਾ। 10 ਵਜੇ ਗਿਆ ਸੀ ਉਹ, ਕਹਿੰਦਾ ਮੈਂ ਪੁੱਛਦਾ ਹਾਂ, ਕਹਿੰਦਾ 10 ਕੁ ਵਜੇ ਵਗ ਚੱਲਾਂਗੇ ਵੀ।
ਉਹ ਤਾਂ ਹਲੇ ਮੁੰਡੇ ਨੂੰ ਛੱਡਣ ਗਿਆ ਵਾ।
ਆਹੋ, ਤਾਂ ਹੀ ਕਹਿੰਦਾ ਹੋਊਗਾ। ਉਹ ਵੀ ਉਹ 9:30 ਆਉਂਦੇ ਨੇ ਉੱਥੇ।
ਹੋਰ ਵੀ 9:30 ਤਾਂ ਵੱਜ ਗਏ। ਹਾਂ ਸੱਚ, ਵਗ ਜਾਓ ਫਿਰ ਤਾਂ 9:30, 2 ਘੰਟੇ ਤਾਂ ਲੱਗ ਜਾਣਗੇ ਤੁਹਾਨੂੰ, 12 ਵੱਜ ਜਾਣੇ ਨੇ।
ਹਾਂ ਹਾਂ, ਆ ਕੇ ਨਵਾ ਦੂੰਗਾ ਮੈਂ ਉੱਧਰ ਮੈਂ ਕਰਤਾ ਸਾਫ਼।
ਆ ਕੇ ਫੇਰ ਕੀ ਲਾਈਟ ਹੋਊਗੀ ਤਾਂ ਆ ਕੇ ਉਹੀ ਗੱਲ ਫੇਰ ਆ ਗਈ।
ਟੈਂਕੀ ਭਰ ਕੇ, ਟੈਂਕੀ ਨਹੀਂ ਮੁੱਕਦੀ।
ਹਾਂ ਸੱਚ, ਹੇਠਲੀ ਭਰੀ ਉਹ ਆ ਜਿਹੜੀ ਮੁੱਕ ਜੂਗਾ ਫਿਰ ਤੜਕਾ ਉਹ ਆ ਜੂਗੀ ਉੱਪਰਲੀ, ਫੇਰ ਭਰ ਲਿਓ ਹਨਾ।
ਮੁੱਕਦਾ ਨਹੀਂ ਹੈਗਾ ਹੇਠਲਾ, ਉੱਪਰਲੀ ਕੇਰਾਂ ਭਰਦਾ ਰਿਹਾ ਉਹ। ਭਰ ਗਈ ਜਾਂ ਹੇਠਲੀ ਟੈਂਕੀ ਫੁੱਲ?
ਰੋਟੀ ਪਾਣੀ ਪਕਾ ਲਈ, ਪਕਾ ਕੇ ਲਓ ਜੀ ਖਾ ਲਈਏ। ਮੈਂ ਵੀਡੀਓ ਬਣਾ ਰਹੀ ਸੀ, ਇਹਦੀ ਲਾਈਟ ਹੀ ਨਹੀਂ ਮੱਚਦੀ, ਪਤਾ ਨਹੀਂ ਕੀ ਹੋ ਗਿਆ। ਅੱਜ ਵੀਡੀਓ ਬਾਹਰ ਹੀ ਬਣਾਉਣੀ ਪਊਗੀ। ਇੱਧਰ ਆ ਗਈ ਮਾਣੋ। ਮਾਣੋ ਨੂੰ ਪਹਿਲਾਂ ਪਾਵਾਂ ਦੁੱਧ, ਵਿਚਾਰੀ ਇਹ ਤਾਂ ਡਰਦੀ ਹੈ। ਇਹਨੂੰ ਦੁੱਧ ਪਾ ਦਾਂ ਪਹਿਲਾਂ, ਇਹ ਪੀ ਲੂਗੀ ਆਪਣਾ ਦੁੱਧ। ਫਿਰ ਜਾ ਕੇ ਮੈਂ ਦੁੱਧ ਲਿਆਉਣੀ ਆ। ਹੁਣ ਪਹਿਲਾਂ ਇਹਨੂੰ ਦੇਖ ਕੇ ਗਈ ਹਾਂ, ਹੁਣ ਦੁੱਧ ਲਿਆਉਣੀ ਆ, ਦੁੱਧ ਪਾ ਦਾਂ, ਇਹ ਦੁੱਧ ਪੀ ਲੂਗੀ। ਅਤੇ ਆਪਾਂ ਫਿਰ ਇੱਥੇ ਅੱਜ ਕੰਮ ਕਰਦੇ ਹਾਂ, 11 ਵਜੇ ਤੋਂ ਲੱਗ ਜਾਂਗੇ, ਫਿਰ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਆਪਾਂ ਨੂੰ। ਲਓ ਜੀ, ਡਾਹ ਲਈ ਪੀੜ੍ਹੀ ਆਪਾਂ ਨੇ ਹੁਣ। ਪੀੜ੍ਹੀ ਡਾਹ ਕੇ ਹੁਣ ਇਹਨੂੰ ਸਮਾਰਦੇ ਹਾਂ। ਧੋਣ ਦਾ ਟਾਈਮ ਤਾਂ ਪਤਾ ਨਹੀਂ ਕਿੱਦਣ ਲੱਗੂਗਾ, ਪਹਿਲਾਂ ਇਹਨੂੰ ਸਮਾਰ ਲਈਏ ਚੰਗੀ ਤਰ੍ਹਾਂ। ਇਹ ਦੁੱਧ ਪੀਂਦੀ ਆ ਵਿਚਾਰੀ, ਨਾਲੇ ਡਰਦੀ ਆ। ਦੂਈ ਮਾਣੋ ਨਹੀਂ ਡਰਦੀ ਹੈਗੀ, ਇਹ ਡਰਦੀ ਆ। ਹੁਣ ਤਾਂ ਕੰਨ ਵੀ ਫੜ ਲੈਣੀ ਆ ਮੈਂ, ਸਿਰ ਪਲੋਸ ਲੈਂਦੀ ਹਾਂ। ਇਹ ਵਿਚਾਰੀ ਡਰਦੀ ਆ, ਪਤਾ ਨਹੀਂ ਕਿਉਂ ਝਾਕਦੀ ਆ ਨਾਲੇ ਮੇਰੇ ਕਨੀ, ਨਾਲ ਡਰ ਜਾਂਦੀ ਆ। ਅਤੇ ਲਓ ਜੀ, ਹਵਾ ਬਹੁਤ ਚੱਲਦੀ ਆ ਹੁਣ। ਹੁਣ ਹਵਾ ਚੱਲ ਪਈ। ਇਹ ਜੜ੍ਹਾਂ ਤੋੜਨੀਆਂ ਨੇ। ਇਹ ਹੈ ਹਲਦੀ, ਇਹ ਬੀਜ ਆ, ਆਲੇ ਦੁਆਲੇ ਲੱਗ ਜਾਂਦੇ ਨੇ, ਇੱਕ ਬੀਜਦੇ ਨੇ, ਇੰਨੇ ਲੱਗ ਜਾਂਦੇ ਨੇ ਗੁੱਛੇ। ਦੇਖੋ ਸਾਲ ਤੱਕ ਕਿੰਨੀ ਵੱਧ ਜਾਂਦੀ ਆ। ਇਹ ਹੁਣ ਤੋੜੂੰਗੀ ਅੱਜ ਮੈਂ ਇਕੱਲੀ, ਉਹ ਟਾਈਮ ਲਾਉਣੀ ਇੱਥੇ, ਤੋੜ ਤੋੜ ਕੇ ਅੱਡ ਅੱਡ ਕੱਢਦੀਆਂ ਨੇ ਉਹਨੂੰ ਬਸ। ਨਾਲੇ ਮਿੱਟੀ ਝੜ ਜੂਗੀ ਫਿਰ ਛੇਤੀ, ਬਹੁਤ ਜ਼ਿਆਦਾ ਮਿੱਟੀ ਬਹੁਤ ਆਈ ਪਈ ਆ ਇੰਨੇ ਤਸਲਿਆਂ ਨਹੀਂ ਪਤਾ ਦੋ ਤਿੰਨ ਹੋ ਜਾਣਗੇ। ਅਤੇ ਫਿਰ ਨਾਲੇ ਤਾਂ ਮਿੱਟੀ ਝੜ ਜੂਗੀ, ਨਾਲੇ ਇਹ ਕੱਲੀਆਂ ਕੱਲੀਆਂ ਕਰ ਦੇਣੀ ਆ, ਸੁੱਕ ਜੂਗੀ, ਮਿੱਟੀ ਝੜ ਜੂ, ਝੜ ਕੇ ਫਿਰ ਧੋਵਾਂਗੇ ਜਿੱਦਣ ਟਾਈਮ ਲੱਗੂ। ਫਿਰ ਇਹ ਕੰਮ ਘੱਟ ਜੂਗਾ ਆਪਣਾ, ਫਿਰ ਫਟਾਫਟ ਧੋ ਧੋ ਕੇ ਰੱਖ ਦਾਂਗੇ। ਧੋ ਕੇ ਨਹੀਂ ਸੱਚ, ਰਿੰਨ ਦਾਂਗੇ। ਅਤੇ ਧੋ ਤਾਂ ਇੱਕ ਨੇ ਸੁੱਕ ਜੂਗੀ, ਕੁਛ ਤਾਂ ਝੜ ਜੂ, ਜੇ ਮੀਂਹ ਮੂੰਹ ਪੈ ਗਿਆ ਉਹਦੇ ਨਾਲ ਸੁੱਕ ਜੂਗੀ।
ਤੇ ਆਹ ਦੇਖੋ, ਇੱਧਰ ਕਰਦੇ ਹਾਂ ਹੁਣ ਇਕੱਠੀ ਇਕੱਠੀ ਆਪਾਂ ਕੱਲੀ ਕੱਲੀ। ਇਹ ਦੇਖੋ ਕਸੂਸਰਾ ਕਿਵੇਂ ਆ, ਕੂੜ ਕਬਾੜ, ਰੇਤਾ ਰੂਤਾ, ਜੜ੍ਹਾਂ ਜੁੜਾਂ, ਕਿੰਨਾ ਕਸੂਸਰਾ, ਕਿੰਨਾ ਕਬਾੜ ਹੈ। ਇਹ ਹੁਣ ਮੈਂ ਇੱਕ ਦੋ ਤੋੜ ਕੇ ਦਿਖਾਤੀਆਂ। ਦੇਖੋ, ਐਂ ਤੋੜਨੀ ਆ ਇਹ, ਜੜ੍ਹਾਂ ਨਾਲੋਂ ਅੱਡ ਕਰਨੀ ਆ। ਜੜ੍ਹਾਂ ਵੀ ਵੈਸੇ ਤੋੜਨੀਆਂ ਪੈਣਗੀਆਂ, ਇਹ ਜੜ੍ਹਾਂ ਜਿਹੀਆਂ ਸਾਫ਼ ਕਰਨੀ ਪਊਗੀ। ਫਿਰ ਪਹਿਲਾਂ ਹੀ ਤੋੜਦੀ ਹਾਂ ਕੱਲੀ ਕੱਲੀ, ਇੱਧਰ ਮੈਂ ਕਰਦੀ ਹਾਂ ਅਤੇ ਤੋੜਦੀ ਹਾਂ ਅਤੇ ਐਡੇ ਐਡੇ ਗੁੱਛੇ ਬਣ ਜਾਂਦੇ ਨੇ ਇਹ। ਹੁਣ ਲੱਗੂਗੀ ਇੱਥੇ ਮੈਂ ਪੀੜ੍ਹੀ ਡਾਹ ਲਈ ਆ ਅਤੇ ਬੇਟਾ ਚਲਿਆ ਗਿਆ ਸਕੂਲ, ਆਪਦਾ ਪੜ੍ਹਨ ਉਹਨੂੰ ਤੋਰਤਾ। ਸਰਦਾਰ ਸਾਹਿਬ ਅੱਜ ਪਹਿਲਾਂ ਕਹਿੰਦੇ ਸੀਗੇ ਮੈਸਾਂ ਨਵਾਉਣੇ ਆ, ਹੁਣ ਪੈ ਗਏ ਉਹ ਤਾਂ, ਉਹ ਪੈ ਗਏ। ਆਪਾਂ ਮੈਂ ਆ ਕੇ ਫਿਰ ਉਰੇ ਲੱਗ ਗਈ, ਚਾਹ ਪਾਣੀ ਪੀ ਲਿਆ, ਰੋਟੀ ਖਾ ਲਈ, ਚਾਹ ਪੀ ਲਈ। ਚਾਹ ਪੀ ਕੇ ਹੁਣ ਆਪਾਂ ਫਿਰ ਹੁਣ ਦੁਪਹਿਰੇ ਦੁਪਹਿਰੇ ਇੱਥੇ ਲੱਗਦੇ ਹਾਂ। ਉਰੇ ਹਰੇ ਹੈਗੀ ਸੌਂ ਆਪਣੀ, 12 ਵਜੇ ਤੱਕ ਸੌਂ ਰਹਿੰਦੀ ਇੱਥੇ, 12 12:30 ਤੱਕ ਇੱਥੇ ਆਪਣੇ ਜਿੱਥੇ ਹਲਦੀ ਪਈ ਆ, ਅਤੇ ਉਦੋਂ ਤੱਕ ਫਿਰ ਇੱਧਰ ਬਹਿ ਜੂੰਗੀ। ਜੇ ਧੁੱਪ ਆ ਗਈ ਇੱਧਰਲੇ ਪਾਸੇ ਲਾ ਦੂੰਗੀ ਦੁਪਹਿਰਾ ਦੁਪਹਿਰਾ, 1 ਵਜੇ, 2 ਵਜੇ, ਚਾਹੇ 3 ਵੱਜ ਜਾਣ, ਅੱਜ ਨਿਬੇੜ ਕੇ ਹੀ ਹਟੂੰਗੀ। ਧੋਣ ਦਾ ਕੰਮ ਰਹਿ ਜੂਗਾ ਮੈਂ ਆਪਣਾ ਇਹਦਾ ਸੱਚ ਰਿੰਨਣ ਦਾ, ਧੋਣਾ ਯਾਦ ਆਈ ਜਾਂਦੀ ਆ, ਧੋਣ ਦੀ ਤਾਂ ਲੋੜ ਹੀ ਨਹੀਂ ਪੈਣੀ, ਫਿਰ ਨਿਚੋੜ ਰਿੰਨਣ ਦਾ ਕੰਮ ਰਹਿ ਜਾਣਾ। ਉਹ ਫਿਰ ਇੱਕ ਦਿਨ ਝੱਟ ਲਾ ਦਾਂਗੇ, 2 ਘੰਟੇ ਇੱਕਣੇ, ਫਿਰ ਫਟਾਫਟ ਰਿੰਨ ਰਿੰਨ ਕੇ ਸੁੱਟ ਦਾਂਗੇ, ਸੁੱਕੀ ਜਾਊਗੀ ਅਤੇ ਕੋਠੇ 'ਤੇ ਕੰਮ ਨਿਬੜ ਗਿਆ ਅੱਜ ਆਪਣਾ, ਫਿਰ ਕੋਠੇ 'ਤੇ ਪਾ ਦਾਂਗੇ। ਇਹ ਦੇਖੋ, ਐਂ ਤੋੜਨੀ ਆ ਇਹ ਹੁਣ। ਇਹ ਵਿੱਚ ਬਰੀਕ ਆ, ਇਹ ਤਾਂ ਛੋਟੀ ਛੋਟੀ ਆ, ਬਰੀਕ ਆ। ਇਹ ਜੜ੍ਹਾਂ ਨਾਲੋਂ ਤੋੜ ਦੂੰ, ਇਹਦੇ ਵਿੱਚ ਮਿੱਟੀ ਆ ਨਾ, ਫਿਰ ਇਹਦੇ ਕਰਕੇ ਤੋੜਦੀ ਆ। ਮਿੱਟੀ ਝੜ ਜੂਗੀ, ਸਾਫ਼ ਹੋ ਜੂਗੀ ਫਿਰ। ਇਹ ਦੇਖੋ, ਸਾਫ਼ ਕਰਤੀ, ਇੱਧਰ ਹੈਗੀ ਸਾਫ਼ ਕਰੀ ਵੀ, ਤੋੜਤੀ, ਸਮਾਰਤੀ ਮੈਂ। ਆਹ ਦੇਖੋ, ਕੱਲੀ ਕੱਲੀ ਕਰਤੀ, ਨਾਲੇ ਰੇਤਾ ਸਾਫ਼ ਕਰਤਾ। ਇਹ ਰਹਿ ਗਈ ਜੜ੍ਹਾਂ ਵਾਲੀ ਹੁਣ। ਇੱਥੇ ਧੁੱਪ ਵੀ ਆ ਗਈ ਹੁਣ। ਇਹ ਰਹਿ ਗਈਆਂ ਜੜ੍ਹਾਂ ਅਤੇ ਇਹ ਸਾਫ਼ ਸਮਾਰੀ ਵੀ ਆ। ਅਤੇ ਲੋ ਜੀ, ਹੁਣ ਆਪਾਂ ਬਹਿ ਜਾਂਦੇ ਇੱਧਰਲੇ ਪਾਸੇ, ਡਾਹ ਲੈਂਦੇ ਹਾਂ ਪੀੜ੍ਹੀ ਆਪਣੀ ਸੌਂ 'ਚ। ਇੱਧਰ ਆ ਗਈ ਧੁੱਪ ਹੁਣ। ਇੱਥੇ ਹੁਣ ਆਪਾਂ ਜਿੰਨੇ ਚਿਰ ਤੋੜਦੇ ਹਾਂ ਜੜ੍ਹਾਂ, ਓਨਾ ਚਿਰ ਤੋੜਦੇ ਹਾਂ ਇੱਧਰ, ਉਸ ਤੋਂ ਬਾਅਦ ਫਿਰ ਇੱਧਰ ਆ ਜਾਂਗੇ। ਉੱਧਰ ਧੁੱਪ ਆ ਜਾਣੀ, ਇੱਧਰ ਆ ਜਾਣਾ ਨੇ ਆ। 1-2 ਵਜੇ ਤੱਕ ਅੱਵਲ ਤਾਂ ਨਿਬੜ ਜਾਣਾ, ਨਹੀਂ ਜੜ੍ਹਾਂ ਨੂੰ ਟਾਈਮ ਲੱਗਦਾ। ਇਹ ਮੈਂ ਕਰਦ ਲੈ ਲਈ ਆ, ਕਰਦ ਨਾਲ ਤੋੜਦੀ ਹਾਂ। ਹੁਣ ਤਾਂ ਨਰਮ ਨੇ, ਟੁੱਟੀ ਜਾਂਦੀਆਂ ਨੇ ਜੜ੍ਹਾਂ। ਜਦੋਂ ਰਿੰਨ ਲਈ, ਰਿੰਨ ਕੇ ਉਹ ਕਰ ਲਈ, ਫਿਰ ਔਖੀਆਂ ਨੇ ਜੜ੍ਹਾਂ। ਨਾਲੇ ਹੁਣ ਕਬਾੜ ਘੱਟ ਜੂਗਾ, ਰਿੰਨਣੀ ਪਊਗੀ ਜਿਹੜੀ ਘੱਟ ਜੂਗੀ ਇਹ ਥੋੜ੍ਹੀ ਜਿਹੀ, ਫਿਰ ਜੜ੍ਹਾਂ ਜੁੜਾਂ ਜਿਹੀਆਂ ਅਲੱਗ ਹੋ ਜਾਣਗੀਆਂ, ਨਹੀਂ ਫਿਰ ਬਹੁਤ ਟਾਈਮ ਲੱਗਦਾ। ਅਤੇ ਲਓ ਜੀ, ਹੁਣ ਆਪਾਂ ਜੜ੍ਹਾਂ ਸਮਾਰ ਦਈਏ, ਤੋੜ ਦਈਏ ਕਰਦ ਨਾਲ। ਨਰਮ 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 ਨੇ, ਜਿਵੇਂ ਸਲਗਮਾਂ ਨੂੰ ਜੜ੍ਹਾਂ ਲੱਗੀਆਂ ਵੀ ਹੁੰਦੀਆਂ ਨੇ, ਉਵੇਂ ਨੇ। ਅਤੇ ਹੁਣ ਤੋੜੀ ਜਾਊਂਗੀ, ਹੱਥ ਨਾਲ ਤਾਂ ਟੁੱਟਦੀਆਂ ਨਹੀਂ ਵੈਸੇ, ਵਿੱਚ ਤਾਂ ਉਹ ਹੈ ਕੈੜ ਆ, ਵਿੱਚ ਧਾਗਾ, ਉੱਪਰ ਕੱਚੀ ਕੱਚੀ ਹੈ। ਅਤੇ ਲਓ ਜੀ, ਤੋੜ ਕੇ ਸਮਾਰਤੀ ਆ। ਹੁਣ ਇਹ ਮੈਂ ਸੈੱਟ ਕਰਦੀ ਹਾਂ। ਇੱਧਰ ਆ ਗਈ ਸੀਗੀ, ਤੋੜਤੀ ਆ, ਸਮਾਰਤੀ, ਧੁੱਪ ਆ ਗਈ ਹੁਣ ਇੱਧਰਲੇ ਪਾਸੇ। ਇਹ ਦੇਖੋ ਪਰਛਾਵਾਂ, ਉੱਧਰ ਆ ਗਈ ਸੌਂ, ਸੌਂ ਆ ਗਈ ਆ। ਹੁਣ ਆਪਾਂ ਚਾਹ ਪਾਣੀ ਪੀ ਲਿਆ, 2 ਵੱਜ ਗਏ ਨੇ, ਚਾਹ ਪਾਣੀ ਪੀ ਲਿਆ, 2:30 ਵੱਜ ਗਏ ਹੁਣ। ਚਾਹ ਪਾਣੀ ਪੀ ਕੇ ਵਿਹਲੇ ਹੋ ਗਏ, ਹੁਣ ਸ਼ਾਮ ਦੇ ਕੰਮ ਕਰਨੇ ਆ। ਦੇਖੋ, ਹਲਦੀ ਚੜ੍ਹ ਗਈ ਹੱਥਾਂ ਨੂੰ, ਰੰਗ ਚੜ੍ਹ ਗਿਆ।